ਹੈਲੋ।
ਹੈਲੋ।
ਹਾਂਜੀ, ਕੀ ਹਾਲ ਹੈ ਜੀ?
ਵਧੀਆ ਵੀ। ਹਾਂ ਵੀ ਜੱਸੇ, ਕਿੱਥੇ ਆ?
ਮੈਂ ਲੁਧਿਆਣੇ ਹੀ ਸੀ।
ਲੁਧਿਆਣੇ ਸੀਗਾ?
ਉਹ ਰਿਸ਼ਤੇਦਾਰ ਆਏ ਸੀਗੇ ਬਸੰਤ ਦੇ ਵਿੱਚ, ਮਟਰ ਪਨੀਰ ਨਾਲ ਰੋਟੀ ਰੂਟੀ ਖਾਣ ਆਏ ਸੀ।
ਮਟਰ ਪਨੀਰ?
ਹਾਂ ਬਾਈ।
ਮੈਂ ਤਾਂ ਉਹ ਤੋਂ ਵੀ ਉੱਪਰਲੀ ਚੀਜ਼ ਖਾ ਕੇ ਹਟਿਆ ਵਾਂ।
ਉਹ ਤੋਂ ਉੱਤੇ ਵਾਲੀ ਕਿਹੜੀ ਚੀਜ਼ ਆ ਗਈ?
ਪੰਜਾਬੀਆਂ ਦਾ ਚਮਨ ਪਰਾਸ।
ਚਮਨ ਭਰਾ, ਉਹ ਚਮਨ ਭਰਾ ਨਾਲ ਵੀ ਕੋਈ ਰੋਟੀ ਖਾਂਦਾ ਹੁੰਦਾ ਬਾਈ?
ਉਹ ਪੰਜਾਬੀ ਦਾ ਚਮਨ ਪਰਾਸ ਸਾਗ।
ਅੱਛਾ, ਸਾਗ ਹੈ।
ਹਾਂ, ਇਹਨੂੰ ਹਰਾ ਮੁਰਗਾ ਵੀ ਕਹਿੰਦੇ ਪਿੰਡ 'ਚ ਅਸੀਂ।
ਲੈ, ਇਹ ਤਾਂ ਨਜ਼ਾਰੇ ਆ।
ਹੋਰ। ਇਹ ਤਾਂ ਵਧੀਆ ਚੀਜ਼ ਹੈ ਇਹ ਇਹ ਤਾਂ ਤੇਰੇ ਮਟਰ ਪਨੀਰ ਸ਼ਾਹੀ ਪਨੀਰ ਨੂੰ ਫੇਲ ਕਰਦਾ ਇਹ।
ਹਾਂ।
ਇਹ ਤਾਂ ਜਿੰਨਾ ਪੁਰਾਣਾ ਹੋਵੇ ਉਨਾ ਵਧੀਆ ਚੀਜ਼ ਹੈ ਇਹ।
ਮੈਂ ਵੀ ਸੋਚਾਂ, ਮੈਂ ਕਿਹਾ ਮਟਰ ਪਨੀਰ ਤੋਂ ਉੱਤੇ ਕਿਹੜੀ ਸਬਜ਼ੀ ਆ ਗਈ ਸਾਲੀ।
ਹਾਂ, ਚਮਨ ਪਰਾਸ ਹੈ ਪੰਜਾਬੀਆਂ ਦਾ।
ਠੀਕ ਆ। ਹੋਰ ਸਭ ਵਧੀਆ?
ਚੱਲ ਕੋਈ ਨਾ, ਵਿਹਲਾ ਹੋ ਕੇ ਮੈਂ ਹੈਂ।
ਹੋਰ ਸਭ ਵਧੀਆ?
ਹਾਂ, ਵਧੀਆ ਵਧੀਆ।
ਹਾਂ, ਮਿਲਦੇ ਮਿਲਦੇ, ਖਾਓ ਫਿਰ ਚਮਨ ਪ੍ਰਾਸ।
ਚਲੋ ਠੀਕ ਆ ਮਿੱਤਰਾ।
Okay okay.
Okay.